ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਭਾਰਤੀ ਜੋੜੇ ਵੱਲੋਂ ਸ਼ਰਣ ਮੰਗਣ ਵਾਲੀਆਂ ਅਰਜ਼ੀਆਂ ਹੋਈਆਂ ਰੱਦ, ਅਦਾਲਤ ਨੇ ਵਾਪਸ ਜਾਣ ਦੇ ਖਤਰੇ ਦੀ ਦਲੀਲ ਨੂੰ ਮੰਨਿਆ ਗਲਤ। ਸਾਬਕਾ ਐਮਐਲਏ Prabh Gill ਦੇ ਪੁੱਤਰ ਦਾ ਦੇਹਾਂਤ, ਕੈਲਗਰੀ 'ਚ ਵਾਪਰੇ ਸੜਕ ਹਾਦਸੇ 'ਚ ਗੁਆਈ ਜਾਨ। ਲੇਬਲਾਂ ਦੀ ਅਮਰੀਕੀ ਹਮਰੁਤਬਾ ਨਾਲ ਬੈਠਕ ਰਹੀ ਉਸਾਰੂ, ਕੈਨੇਡਾ ਵੱਲੋਂ ਜਵਾਬੀ ਟੈਰਿਫ ਹਟਾਉਣ ਮਗਰੋਂ ਹੋਈ ਮੁਲਾਕਾਤ। ਕੈਨੇਡਾ ਪੋਸਟ ਨੂੰ ਦੂਸਰੀ ਤਿਮਾਹੀ 'ਚ $407 ਮਿਲੀਅਨ ਦਾ ਘਾਟਾ, ਗਾਹਕਾਂ ਨੇ ਹੋਰ ਡਿਲੀਵਰੀ ਕੰਪਨੀਆਂ ਨੂੰ ਤਰਜੀਹ ਦੇਣੀ ਕੀਤੀ ਸ਼ੁਰੂ। ਕੈਨੇਡਾ ਦੀ ਸੰਘੀ ਅਦਾਲਤ ਨੇ ਇੱਕ ਅਜਿਹਾ ਫੈਸਲਾ ਦਿੱਤਾ ਹੈ ਜੋ ਦੇਸ਼ ਦੀ ਸ਼ਰਨਾਰਥੀ ਪ੍ਰਣਾਲੀ ਨੂੰ ਗਲਤ ਢੰਗ ਨਾਲ ਵਰਤਣ ਤੋਂ ਬਚਾਉਣ ਲਈ ਇਤਿਹਾਸਕ ਸਾਬਤ ਹੋ ਸਕਦਾ ਹੈ। ਸੰਘੀ ਅਦਾਲਤ ਦੇ ਜੱਜ ਬੇਨੋਇਟ ਐਮ ਡਿਚੇਸਨੇ ਨੇ ਭਾਰਤੀ ਜੋੜੇ ਅਮਨਦੀਪ ਸਿੰਘ ਤੇ ਕੰਵਲਦੀਪ ਕੌਰ ਦੀ ਸ਼ਰਨ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਅਤੇ ਉਹਨਾਂ ਦੇ ਦਾਅਵਿਆਂ ਨੂੰ ਧੋਖਾਧੜੀ ਅਤੇ ਦੁਰਭਾਵਨਾਪੂਰਨ ਕਿਹਾ। ਅਦਾਲਤ ਦਾ ਮੰਨਣਾ ਹੈ ਕਿ ਦੋਵਾਂ ਨੇ ਕੈਨੇਡਾ ਆਉਣ ਤੋਂ ਬਾਅਦ ਖਾਲਿਸਤਾਨ ਪੱਖੀ ਗਤੀਵਿਧੀਆਂ 'ਚ ਸ਼ਾਮਲ ਹੋਣ ਦਾ ਦਿਖਾਵਾ ਕੀਤਾ ਤੇ ਸ਼ਰਨ ਲੈਣ ਲਈ ਝੂਠੇ ਦਸਤਾਵੇਜ਼ ਤੇ ਫੋਟੋਆਂ ਪੇਸ਼ ਕੀਤੀਆਂ। ਅਮਨਦੀਪ ਤੇ ਕੰਵਲਦੀਪ ਦਾ ਮਾਮਲਾ ਕੋਈ ਇਕੱਲਾ ਮਾਮਲਾ ਨਹੀਂ ਹੈ। ਵੱਡੀ ਗਿਣਤੀ 'ਚ ਭਾਰਤੀ, ਖਾਸ ਕਰਕੇ ਪੰਜਾਬ ਦੇ ਸਿੱਖ ਭਾਈਚਾਰੇ ਦੇ ਲੋਕ ਕੈਨੇਡਾ ਦੀ ਉਦਾਰਵਾਦੀ ਸ਼ਰਨ ਪ੍ਰਣਾਲੀ ਦੀ ਦੁਰਵਰਤੋਂ ਕਰ ਰਹੇ ਨੇ। ਸ਼ਰਨਾਰਥੀ ਅਪੀਲ ਡਿਵੀਜ਼ਨ ਅਤੇ immigration ਤੇ ਸ਼ਰਨਾਰਥੀ ਬੋਰਡ ਦੇ ਅੰਕੜੇ ਇਸ ਰੁਝਾਨ ਨੂੰ ਉਜਾਗਰ ਕਰਦੇ ਨੇ। 2024 'ਚ ਭਾਰਤ ਤੋਂ ਕੁੱਲ 32,563 ਸ਼ਰਨਾਰਥੀ ਦਾਅਵੇ ਦਾਇਰ ਕੀਤੇ ਗਏ ਸਨ। ਇਹਨਾਂ ਵਿੱਚੋਂ 2175 ਮਾਮਲਿਆਂ ਤੇ ਕਾਰਵਾਈ ਕੀਤੀ ਗਈ, ਜਿਨ੍ਹਾਂ ਚੋਂ 1688 ਦਾਅਵਿਆਂ ਨੂੰ ਮਨਜ਼ੂਰੀ ਦਿੱਤੀ ਗਈ। ਇਸ ਦੀ ਪ੍ਰਵਾਨਗੀ ਦਰ ਲਗਭਗ 55 ਤੋਂ 63% ਰਹੀ। ਇਹ ਦਰ ਵਿਸ਼ਵ ਵਿਆਪੀ ਔਸਤ ਲਗਭਗ 50% ਨਾਲੋਂ ਬਹੁਤ ਜ਼ਿਆਦਾ ਹੈ। ਇਕੱਲੇ ਹਵਾਈ ਅੱਡਿਆਂ ਤੇ ਦਾਇਰ ਕੀਤੇ ਗਏ ਦਾਅਵਿਆਂ 'ਚ 500% ਵਾਧਾ ਹੋਇਆ। ਜੂਨ 2024 ਤੱਕ ਭਾਰਤ ਤੋਂ ਦਾਅਵੇ ਪਿਛਲੇ ਸਾਲ ਦੇ ਮੁਕਾਬਲੇ ਦੁੱਗਣੇ ਹੋ ਗਏ ਸਨ ਅਤੇ ਦਸੰਬਰ 2024 ਤੱਕ 37,270 ਮਾਮਲੇ ਲੰਬਿਤ ਰਹੇ। ਭਾਰਤ ਦਾ ਸਭ ਤੋਂ ਖੁਸ਼ਹਾਲ ਸੂਬਾ ਪੰਜਾਬ, ਜਿੱਥੇ ਕੋਈ ਵਿਆਪਕ ਅੱਤਿਆਚਾਰ ਨਹੀਂ ਹੈ, ਕੈਨੇਡਾ 'ਚ 63% ਸ਼ਰਨ ਦੇ ਦਾਅਵਿਆਂ ਲਈ ਜ਼ਿੰਮੇਵਾਰ ਹੈ। ਸਿੱਖ ਪਹਿਲਾਂ ਹੀ ਕੈਨੇਡਾ ਦੀ ਆਬਾਦੀ ਦਾ 2.1% ਬਣਦੇ ਨੇ। ਇਹ ਭਾਰਤ ਤੋਂ ਬਾਹਰ ਸਿੱਖਾਂ ਦੀ ਸਭ ਤੋਂ ਵੱਧ ਗਿਣਤੀ ਹੈ। ਸ਼ਰਨ ਮੰਗਣ ਦਾ ਰੁਝਾਨ 1984 ਦੇ ਦੰਗਿਆਂ ਤੋਂ ਸ਼ੁਰੂ ਹੋਇਆ ਸੀ, ਪਰ 2014 ਤੋਂ ਬਾਅਦ ਤੇਜ਼ ਹੋਇਆ। 2016 ਤੋਂ 2018 ਦੇ ਵਿਚਕਾਰ ਸਿੱਖਾਂ ਦੇ ਦਾਅਵਿਆਂ 'ਚ 300% ਵਾਧਾ ਹੋਇਆ। ਸਭ ਤੋਂ ਗੰਭੀਰ ਚਿੰਤਾ ਸਿੱਖਸ ਫਾਰ ਜਸਟਿਸ ਅਤੇ ਇਸ ਨਾਲ ਜੁੜੇ ਸੰਗਠਨਾਂ ਦੀ ਭੂਮਿਕਾ ਹੈ। ਅਮਰੀਕੀ ਕੈਨੇਡੀਅਨ ਨਾਗਰਿਕ ਗੁਰਪਤਵੰਤ ਸਿੰਘ ਪੰਨੂ ਦੁਆਰਾ ਚਲਾਏ ਜਾ ਰਹੇ ਸਿੱਖਸ ਫਾਰ ਜਸਟਿਸ ਤੇ ਨੌਜਵਾਨਾਂ ਨੂੰ ਨੌਕਰੀਆਂ ਅਤੇ ਵੀਜ਼ਿਆਂ ਦਾ ਲਾਲਚ ਦੇ ਕੇ ਖਾਲਿਸਤਾਨ ਪੱਖੀ ਗਤੀਵਿਧੀਆਂ 'ਚ ਸ਼ਾਮਲ ਹੋਣ ਲਈ ਉਕਸਾਉਣ ਦਾ ਦੋਸ਼ ਲਾਇਆ ਜਾ ਰਿਹਾ ਹੈ।
SFJ ਅਤੇ ਸਹਿਯੋਗੀ ਸੰਗਠਨ ਕਥਿਤ ਤੌਰ ਤੇ ਨੌਜਵਾਨਾਂ ਨੂੰ ਜਾਅਲੀ ਪੱਤਰ, ਜਾਅਲੀ ਮੈਡੀਕਲ ਸਰਟੀਫਿਕੇਟ ਤੇ ਵੋਟਰ ਕਾਰਡ ਪ੍ਰਦਾਨ ਕਰਦੇ ਨੇ। ਬਹੁਤ ਸਾਰੇ ਵਿਦਿਆਰਥੀ ਅਤੇ ਅਸਥਾਈ ਵੀਜ਼ਾ ਧਾਰਕ ਕੈਨੇਡਾ ਪਹੁੰਚਣ ਤੋਂ ਬਾਅਦ ਅਚਾਨਕ ਖਾਲਿਸਤਾਨ ਪੱਖੀ ਹੋਣ ਦਾ ਦਾਅਵਾ ਕਰਦੇ ਨੇ। ਵਕੀਲਾਂ ਅਤੇ immigration ਸਲਾਹਕਾਰਾਂ ਤੇ ਹਜ਼ਾਰਾਂ ਡਾਲਰਾਂ ਲਈ ਅਜਿਹੇ ਮਨਘੜੰਤ ਕੇਸ ਤਿਆਰ ਕਰਨ ਦਾ ਦੋਸ਼ ਹੈ। ਡੁਕੇਨ ਦਾ ਇਹ ਫੈਸਲਾ ਦਰਸਾਉਂਦਾ ਹੈ ਕਿ ਅਦਾਲਤਾਂ ਹੁਣ ਅਜਿਹੇ ਮਾਮਲਿਆਂ ਨੂੰ ਭਰੋਸੇਯੋਗਤਾ ਨੂੰ ਸਖਤੀ ਨਾਲ ਦੇਖਣਗੀਆਂ, ਯਾਨੀ ਕਿ ਜੇਕਰ ਕੋਈ ਵਿਅਕਤੀ ਕੈਨੇਡਾ ਪਹੁੰਚਣ ਤੋਂ ਬਾਅਦ ਅਚਾਨਕ ਆਪਣੇ ਸ਼ਰਨ ਦੇ ਦਸਤਾਵੇਜ਼ ਦਿੰਦਾ ਹੈ ਤਾਂ ਉਹ ਸ਼ੱਕ ਦੇ ਘੇਰੇ 'ਚ ਆ ਜਾਵੇਗਾ। ਇਹ ਫੈਸਲਾ ਝੂਠੇ ਦਾਅਵਿਆਂ ਦੇ ਹੜ੍ਹ ਨੂੰ ਰੋਕਣ ਤੇ ਅਸਲ ਪੀੜਤਾਂ ਨੂੰ ਤਰਜੀਹ ਦੇਣ ਵੱਲ ਇੱਕ ਮਹੱਤਵਪੂਰਨ ਕਦਮ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਕੈਨੇਡਾ ਨੂੰ ਹੁਣ ਵੀਜ਼ਾ ਜਾਂਚ ਨੂੰ ਸਖਤ ਕਰਨਾ ਚਾਹੀਦਾ ਹੈ, ਭਾਰਤ ਸਰਕਾਰ ਦੇ ਸਹਿਯੋਗ ਨਾਲ ਦਾਅਵਿਆਂ ਦੀ ਜਾਂਚ ਕਰਨੀ ਚਾਹੀਦੀ ਹੈ, ਨਹੀਂ ਤਾਂ ਸ਼ਰਨ ਪ੍ਰਣਾਲੀ 'ਚ ਜਨਤਾ ਦਾ ਵਿਸ਼ਵਾਸ ਕਮਜ਼ੋਰ ਹੋ ਜਾਵੇਗਾ ਤੇ ਦੁਵੱਲੇ ਸਬੰਧ ਪ੍ਰਭਾਵਿਤ ਹੋਣਗੇ। ਮੌਂਟਰੀਅਲ 'ਚ ਇਹ ਫੈਸਲਾ ਸਿਰਫ ਸ਼ਰਨ ਦੇ ਦਾਅਵੇ ਨੂੰ ਰੱਦ ਕਰਨ ਦਾ ਨਹੀਂ ਹੈ, ਸਗੋਂ ਇਹ ਕੈਨੇਡਾ ਦੇ ਸ਼ਰਨਾਰਥੀ ਪ੍ਰਣਾਲੀ ਦੀ ਸ਼ਾਨ ਅਤੇ ਨਿਰਪੱਖਤਾ ਦੀ ਰੱਖਿਆ ਕਰਨ ਨੂੰ ਦਰਸਾਉਂਦਾ ਹੈ। ਕੈਲਗਰੀ 'ਚ ਵੀਕਐਂਡ ਦੌਰਾਨ ਵਾਪਰੇ ਇੱਕ ਸੜਕ ਹਾਦਸੇ 'ਚ ਪੰਜਾਬੀ ਮੂਲ ਦੇ ਸਾਬਕਾ ਐਮਐਲਏ Prabh Gill ਦੇ ਪੁੱਤਰ ਦਾ ਦੇਹਾਂਤ ਹੋ ਗਿਆ। ਇਸ ਸੜਕ ਹਾਦਸੇ 'ਚ ਇੱਕ ਮੋਟਰਸਾਈਕਲ ਦੀ ਕਾਰ ਨਾਲ ਟੱਕਰ ਹੋਈ, ਜਿਸ ਵਿੱਚ 20 ਸਾਲ ਦੇ ਅਰਜੁਨ ਗਿੱਲ ਦੀ ਮੌਤ ਹੋ ਗਈ। ਕੈਲਗਰੀ ਪੁਲਿਸ ਵੱਲੋਂ ਜਾਰੀ ਪ੍ਰੈਸ ਰਿਲੀਜ਼ 'ਚ ਮ੍ਰਿਤਕ ਦਾ ਨਾਮ ਨਸ਼ਰ ਨਹੀਂ ਕੀਤਾ ਗਿਆ। ਕੈਲਗਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ ਨੌਜਵਾਨ ਲਾਲ ਬੱਤੀ ਤੇ ਰੁਕਣ 'ਚ ਅਸਫਲ ਰਿਹਾ ਤੇ ਕਾਰ ਨਾਲ ਟਕਰਾ ਗਿਆ, ਜੋ ਕਿ ਖੱਬੇ ਪਾਸੇ ਮੁੜ ਰਹੀ ਸੀ। ਇਸ ਸੜਕ ਹਾਦਸੇ ਤੋਂ ਬਾਅਦ ਗਿੱਲ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। 30 ਵਰ੍ਹਿਆਂ ਦੀ ਕਾਰ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ ਤੇ ਉਹ ਮੌਕੇ ਤੇ ਹੀ ਮੌਜੂਦ ਰਹੀ। ਪੁਲਿਸ ਦਾ ਮੰਨਣਾ ਹੈ ਕਿ ਮੋਟਰਸਾਈਕਲ ਸਵਾਰ ਬਹੁਤ ਤੇਜ਼ ਸੀ, ਜੋ ਕਿ ਟੱਕਰ ਦਾ ਕਾਰਨ ਬਣਿਆ। ਪੁਲਿਸ ਇਸ ਹਾਦਸੇ ਪਿੱਛੇ ਸ਼ਰਾਬ ਜਾਂ ਹੋਰ ਨਸ਼ੇ ਨੂੰ ਕਾਰਨ ਨਹੀਂ ਮੰਨ ਰਹੀ। ਕੈਲਗਰੀ ਪੁਲਿਸ ਵੱਲੋਂ ਇਸ ਸੜਕ ਹਾਦਸੇ ਬਾਬਤ ਕੋਈ ਵੀ ਜਾਣਕਾਰੀ ਜਾਂ ਵੀਡੀਓ ਫੁਟੇਜ ਹੋਣ ਤੇ ਪੁਲਿਸ ਨਾਲ 403-266-1234 ਰਾਹੀਂ ਸੰਪਰਕ ਕਰਨ ਦੀ ਅਪੀਲ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਪੰਜਾਬੀ ਮੂਲ ਦੇ Prabh Gill 2016 ਦੌਰਾਨ ਮਰਹੂਮ ਮਨਮੀਤ ਭੁੱਲਰ ਦੀ ਮੌਤ ਤੋਂ ਬਾਅਦ ਹੋਈ ਜ਼ਿਮਨੀ ਚੋਣ 'ਚ ਕੈਲਗਰੀ ਗਰੀਨਵੇ ਰਾਈਡਿੰਗ ਤੋਂ ਐਮਐਲਏ ਚੁਣੇ ਗਏ ਸਨ। 2018 ਦੌਰਾਨ ਇੱਕ ਵਿਵਾਦ ਦੇ ਚੱਲਦਿਆਂ ਗਿੱਲ ਨੇ ਆਪਣੀ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ। ਪੰਜਾਬੀ ਭਾਈਚਾਰੇ ਵੱਲੋਂ Prabh Gill ਨਾਲ ਪੁੱਤਰ ਦੇ ਦੇਹਾਂਤ ਤੇ ਅਫਸੋਸ ਜ਼ਾਹਰ ਕੀਤਾ ਜਾ ਰਿਹਾ ਹੈ। ਕੈਨੇਡਾ ਅਤੇ ਅਮਰੀਕਾ ਵਿਚਕਾਰ ਵਪਾਰਕ ਤਣਾਅ ਦੇ ਮਾਹੌਲ 'ਚ ਵਪਾਰ ਮੰਤਰੀ ਡੋਮਿਨਿਕ ਲੈਬਲਾਨ ਨੇ ਵਾਸ਼ਿੰਗਟਨ 'ਚ ਅਮਰੀਕੀ ਵਪਾਰ ਸਕੱਤਰ ਹਾਵਰਡ ਲੂਟਨਿਕ ਨਾਲ ਇੱਕ ਲੰਬੀ ਅਤੇ ਉਸਾਰੂ ਮੀਟਿੰਗ ਕੀਤੀ। ਇਹ ਮੀਟਿੰਗ 1 ਘੰਟੇ ਲਈ ਤੈਅ ਕੀਤੀ ਗਈ ਸੀ, ਪਰ ਲਗਭਗ 90 ਮਿੰਟ ਚੱਲੀ। ਇਹ ਮੀਟਿੰਗ ਉਸ ਸਮੇਂ ਹੋਈ ਜਦੋਂ ਦੋਵੇਂ ਦੇਸ਼ ਅਜੇ ਤੱਕ ਕਿਸੇ ਨਵੇਂ ਵਪਾਰ ਸਮਝੌਤੇ ਤੇ ਨਹੀਂ ਪਹੁੰਚ ਸਕੇ। ਜਨਵਰੀ 'ਚ ਡੋਨਾਲਡ ਟਰੰਪ ਨੇ ਵਾਈਟ ਹਾਊਸ 'ਚ ਵਾਪਸੀ ਤੋਂ ਬਾਅਦ ਕੈਨੇਡਾ ਸਣੇ ਦੁਨੀਆ ਭਰ ਦੇ ਦੇਸ਼ਾਂ ਤੇ ਟੈਰਿਫ ਦੀ ਝੜੀ ਲਾਈ ਹੋਈ ਹੈ। ਪਿਛਲੇ ਹਫ਼ਤੇ ਪ੍ਰਧਾਨ ਮੰਤਰੀ Mark Carney ਨੇ ਐਲਾਨ ਕੀਤਾ ਸੀਗਾ ਕਿ ਕੈਨੇਡਾ ਕੁਝ ਅਮਰੀਕੀ ਉਤਪਾਦਾਂ ਤੇ ਲਗਾਏ ਆਪਣੇ ਜਵਾਬੀ ਟੈਰਿਫ ਹਟਾ ਦੇਵੇਗਾ, ਤਾਂ ਜੋ ਉਹ ਉਹਨਾਂ ਛੋਟਾਂ ਨਾਲ ਮੇਲ ਖਾ ਸਕਣ ਜੋ ਅਮਰੀਕਾ ਨੇ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਤਹਿਤ ਦਿੱਤੀਆਂ ਨੇ। ਹਾਲਾਂਕਿ ਕੈਨੇਡਾ ਨੇ ਇਹ ਵੀ ਕਿਹਾ ਹੈ ਕਿ ਉਸ ਦੇ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲ ਉਤਪਾਦਾਂ ਤੇ ਲੱਗੇ ਜਵਾਬੀ ਟੈਰਿਫ ਬਰਕਰਾਰ ਰਹਿਣਗੇ। ਇਸੇ ਮਹੀਨੇ ਟਰੰਪ ਨੇ ਉਹਨਾਂ ਕੈਨੇਡੀਅਨ ਉਤਪਾਦਾਂ ਤੇ ਟੈਰਿਫ 35% ਤੱਕ ਵਧਾ ਦਿੱਤੇ ਨੇ ਜੋ ਇਸ ਸਮਝੌਤੇ ਦੇ ਅਨੁਕੂਲ ਨਹੀਂ ਆਉਂਦੇ। ਉਹਨਾਂ ਨੇ ਕੁਝ ਉਤਪਾਦਾਂ ਜਿਵੇਂ ਕਿ ਸੌਫਟਵੁੱਡ ਲੰਬਰ, ਸਟੀਲ, ਐਲੂਮੀਨੀਅਮ ਤੇ ਕੁਝ ਆਟੋ ਪਾਰਟਸ ਉੱਤੇ ਹੋਰ ਵੀ ਟੈਰਿਫ ਲਗਾ ਦਿੱਤੇ ਨੇ, ਭਾਵੇਂ ਉਹ ਸਮਝੌਤੇ ਦੇ ਅਧੀਨ ਆਉਂਦੇ ਹੋਣ ਜਾਂ ਨਹੀਂ। ਲੈਬਲਾਨ ਨੇ ਦੱਸਿਆ ਕਿ ਅਮਰੀਕਾ ਵੱਲੋਂ 35% ਦਾ ਟੈਰਿਫ ਲਗਾਉਣ ਤੋਂ ਪਹਿਲਾਂ ਕੈਨੇਡਾ ਵੱਲੋਂ ਜਵਾਬੀ ਟੈਰਿਫ ਲਗਾਏ ਗਏ ਸੀ। ਉਹਦੇ ਬਾਰੇ ਗੱਲਬਾਤ 'ਚ ਰੁਕਾਵਟ ਬਣ ਗਈ ਸੀ। ਲਾਟਵੀਆ ਦੇ ਰੀਗਾ ਸ਼ਹਿਰ ਦੇ ਦੌਰੇ ਦੌਰਾਨ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਕੈਨੇਡਾ ਦੀ ਸਰਕਾਰ ਉਹਨਾਂ ਖਾਸ ਖੇਤਰਾਂ ਤੇ ਧਿਆਨ ਕੇਂਦਰਿਤ ਕਰ ਰਹੀ ਹੈ ਜਿੱਥੇ ਅਮਰੀਕਾ ਨੇ ਟੈਰਿਫ ਲਾਏ ਨੇ, ਜਿਸ ਵਿੱਚ ਸਟੀਲ, ਐਲੂਮੀਨੀਅਮ, ਸੌਫਟਵੁੱਡ ਅਤੇ ਆਟੋਮੋਬਾਈਲ ਉਤਪਾਦ ਸ਼ਾਮਲ ਨੇ। ਉਹਨਾਂ ਕਿਹਾ ਕਿ ਇਹ ਉਹ ਖੇਤਰ ਨੇ ਜਿੱਥੇ ਨਤੀਜੇ ਸੁਧਾਰੇ ਜਾ ਸਕਦੇ ਨੇ, ਪਰ ਇਸ ਲਈ ਅਜਿਹੀ ਸਹਿਯੋਗ ਰਣਨੀਤੀ ਬਣਾਉਣੀ ਪਵੇਗੀ ਜਿਸ ਵਿੱਚ ਦੋਹਾਂ ਪਾਸਿਆਂ ਦਾ ਫਾਇਦਾ ਹੋਵੇ। ਕਾਰਨੀ ਅਗਲੇ ਮਹੀਨੇ ਮੈਕਸੀਕੋ ਵੀ ਜਾਣ ਵਾਲੇ ਨੇ। ਦੋਵੇਂ ਦੇਸ਼ ਅਮਰੀਕਾ ਨਾਲ ਵਪਾਰਕ ਰਿਸ਼ਤੇ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਟਰੰਪ ਦੇ ਪਿਛਲੇ ਸਾਲ ਫਿਰ ਤੋਂ ਚੁਣੇ ਜਾਣ ਮਗਰੋਂ ਕੈਨੇਡਾ ਅਤੇ ਮੈਕਸੀਕੋ ਦੋਵਾਂ ਨੇ ਟੈਰਿਫ ਅਤੇ ਟੈਰਿਫ ਦੀਆਂ ਧਮਕੀਆਂ ਦਾ ਸਾਹਮਣਾ ਕੀਤਾ ਹੈ। ਇਹ ਵੀ ਧਿਆਨਯੋਗ ਹੈ ਕਿ ਟਰੰਪ ਨੇ ਕੈਨੇਡਾ ਉੱਤੇ ਨਵੇਂ ਟੈਰਿਫ ਲਾ ਦਿੱਤੇ ਨੇ, ਪਰ ਮੈਕਸੀਕੋ ਨੂੰ ਇਸ ਤੋਂ ਅਜੇ ਲਈ ਛੋਟ ਮਿਲੀ ਹੋਈ ਹੈ। ਕਾਰਨੀ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਕੈਨੇਡਾ ਹੋਰ ਦੇਸ਼ਾਂ ਨਾਲ ਆਪਣੇ ਰਿਸ਼ਤੇ ਵਧਾਏ ਤਾਂ ਜੋ ਅਮਰੀਕਾ ਉੱਤੇ ਨਿਰਭਰਤਾ ਘੱਟ ਹੋ ਸਕੇ। ਕੈਨੇਡਾ ਪੋਸਟ ਦੀ ਮਾਲੀ ਹਾਲਤ ਲਗਾਤਾਰ ਖਰਾਬ ਹੋ ਰਹੀ ਹੈ। ਕਰਾਊਨ ਕਾਰਪੋਰੇਸ਼ਨ ਦੇ ਤਾਜ਼ਾ ਐਲਾਨ ਮੁਤਾਬਕ 2025 ਦੀ ਦੂਸਰੀ ਤਿਮਾਹੀ 'ਚ ਉਸ ਨੂੰ $407 ਮਿਲੀਅਨ ਦਾ ਨੁਕਸਾਨ ਹੋਇਆ। ਕਿਸੇ ਤਿਮਾਹੀ ਦੌਰਾਨ ਇਹ ਅਦਾਰੇ ਨੂੰ ਹੋਇਆ ਸਭ ਤੋਂ ਵੱਡਾ ਨੁਕਸਾਨ ਹੈ। ਡਾਕ ਸੇਵਾਵਾਂ ਅਨੁਸਾਰ ਇਹ ਗੰਭੀਰ ਹਾਲਤ ਉਸ ਵੇਲੇ ਹੋਈ ਜਦੋਂ ਪਾਰਸਲਾਂ ਤੋਂ ਆਉਣ ਵਾਲੀ ਆਮਦਨ 'ਚ ਵੱਡੀ ਕਮੀ ਹੋ ਗਈ ਹੈ। ਕੈਨੇਡਾ ਪੋਸਟ ਨੇ ਦੱਸਿਆ ਕਿ ਇਸ ਨੁਕਸਾਨ ਦਾ ਮੁੱਖ ਕਾਰਨ ਯੂਨੀਅਨ ਨਾਲ ਚੱਲ ਰਹੀ ਅਣਸੁਲਝੀਆਂ ਸਮਝੌਤਾ ਵਾਰਤਾਵਾਂ ਨੇ, ਜੋ ਕੰਮਕਾਜ ਬਾਬਤ ਅਨਿਸ਼ਚਿਤਤਾ ਪੈਦਾ ਕਰ ਰਹੀਆਂ ਨੇ। ਤਾਜ਼ਾ ਅੰਕੜਿਆਂ ਮੁਤਾਬਕ 2025 ਦੀ ਦੂਸਰੀ ਤਿਮਾਹੀ ਦੌਰਾਨ ਕੈਨੇਡਾ ਪੋਸਟ ਨੇ ਪਿਛਲੇ ਸਾਲ ਦੇ ਮੁਕਾਬਲੇ 25 ਮਿਲੀਅਨ ਘੱਟ ਪਾਰਸਲ ਡਿਲੀਵਰ ਕੀਤੇ, ਜਿਸ ਨਾਲ ਪਾਰਸਲ ਆਮਦਨ 'ਚ $288 ਮਿਲੀਅਨ ਦੀ ਕਮੀ ਆਈ। 2025 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪਾਰਸਲ ਆਮਦਨ ਲਗਭਗ ਅੱਧੀ ਬਿਲੀਅਨ ਡਾਲਰ ਘਟ ਚੁੱਕੀ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਹੜਤਾਲਾਂ ਅਤੇ ਲੇਬਰ ਸੰਕਟ ਕਾਰਨ ਗਾਹਕਾਂ ਨੇ ਹੋਰ ਡਿਲੀਵਰੀ ਕੰਪਨੀਆਂ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਕੈਨੇਡਾ ਪੋਸਟ ਨੂੰ ਹੋਰ ਨੁਕਸਾਨ ਹੋਇਆ। ਕੈਨੇਡਾ ਪੋਸਟ ਅਤੇ ਡਾਕ ਵਰਕਰਾਂ ਦੀ ਯੂਨੀਅਨ ਵਿਚਕਾਰ ਪਿਛਲੇ 18 ਮਹੀਨੇ ਤੋਂ ਵੀ ਵੱਧ ਸਮੇਂ ਤੋਂ ਨਵੇਂ ਕੰਟਰੈਕਟ ਨੂੰ ਲੈ ਕੇ ਅੜਿੱਕਾ ਚੱਲ ਰਿਹਾ ਹੈ। ਪਿਛਲੇ ਸਾਲ ਦੇ ਅੰਤ 'ਚ ਹੌਲੀਡੇ ਸੀਜ਼ਨ ਤੋਂ ਠੀਕ ਪਹਿਲਾਂ ਇੱਕ ਮਹੀਨੇ ਦੀ ਹੜਤਾਲ ਵੀ ਹੋਈ ਸੀ। ਇਸ ਹਫ਼ਤੇ ਗੱਲਬਾਤ ਹੋਣੀ ਸੀ, ਪਰ ਸੋਮਵਾਰ ਨੂੰ ਕੈਨੇਡਾ ਪੋਸਟ ਨੇ ਇਹ ਕਹਿ ਕੇ ਮੀਟਿੰਗ ਰੱਦ ਕਰ ਦਿੱਤੀ ਕਿ ਉਹਨਾਂ ਨੂੰ ਯੂਨੀਅਨ ਦੀ ਨਵੀਨਤਮ ਪੇਸ਼ਕਸ਼ ਤੇ ਵਿਚਾਰ ਕਰਨ ਲਈ ਹੋਰ ਸਮਾਂ ਚਾਹੀਦਾ ਹੈ। ਯੂਨੀਅਨ ਵਧੇਰੇ ਤਨਖਾਹਾਂ ਅਤੇ ਵੀਕਐਂਡ ਤੇ ਡਿਲੀਵਰੀ ਦੇ ਨਾਲ-ਨਾਲ ਪਾਰਟ ਟਾਈਮ ਵਰਕਰਾਂ ਦੀ ਭਰਤੀ ਦੀ ਮੰਗ ਕਰ ਰਹੀ ਹੈ। ਇਸ ਤੋਂ ਪਹਿਲਾਂ ਇਹਨਾਂ ਸਰਗਰਮੀਆਂ ਤੇ ਗਰਮੀਆਂ ਦੌਰਾਨ ਯੂਨੀਅਨ ਨੇ ਕੈਨੇਡਾ ਪੋਸਟ ਦੀ ਆਖਰੀ ਪੇਸ਼ਕਸ਼ ਨੂੰ ਬਹੁਗਿਣਤੀ ਵੋਟ ਨਾਲ ਰੱਦ ਕਰ ਦਿੱਤਾ ਸੀ। ਯੂਨੀਅਨ ਨੇ ਕਿਹਾ ਸੀ ਕਿ ਉਹ ਪੇਸ਼ਕਸ਼ ਉਹਨਾਂ ਦੇ ਮੈਂਬਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰਦੀ ਅਤੇ ਕਿਹਾ ਸੀ ਕਿ ਇਹ ਉਹਨਾਂ ਕਾਰਨਾਂ ਕਰਕੇ ਓਵਰਟਾਈਮ ਤੇ ਕੌਮੀ ਪਾਬੰਦੀ ਜਾਰੀ ਰੱਖੇਗੀ। ਸਾਰੀਆਂ ਮਾਲੀ ਸਮੱਸਿਆਵਾਂ ਦੇ ਚੱਲਦੇ ਹੁਣ ਇਹ ਮਾਮਲਾ ਹੋਰ ਵੀ ਗੰਭੀਰ ਰੂਪ ਧਾਰ ਗਿਆ ਹੈ। ਸਾਲ ਦੇ ਸ਼ੁਰੂ 'ਚ ਵਿਲੀਅਮ ਕੈਪਲਨ ਦੀ ਅਗਵਾਈ ਵਾਲੇ ਇੱਕ ਉਦਯੋਗਿਕ ਜਾਂਚ ਕਮਿਸ਼ਨ ਵੱਲੋਂ ਤਿਆਰ ਕੀਤੀ ਇੱਕ ਰਿਪੋਰਟ 'ਚ ਕਿਹਾ ਗਿਆ ਕਿ ਕੈਨੇਡਾ ਪੋਸਟ ਅਮਲੀ ਤੌਰ ਤੇ ਦੀਵਾਲੀਆ ਹੋ ਚੁੱਕੀ ਹੈ ਤੇ ਇਸ ਨੂੰ ਚਲਾਉਣ ਲਈ ਵੱਡੇ ਸੁਧਾਰਾਂ ਦੀ ਲੋੜ ਹੈ। ਉਹਨਾਂ ਦੀ ਸਿਫਾਰਿਸ਼ ਹੈ ਕਿ ਘਰ-ਘਰ ਚਿੱਠੀਆਂ ਪਹੁੰਚਾਉਣ ਦੀ ਸੇਵਾ ਨੂੰ ਹੌਲੀ-ਹੌਲੀ ਖਤਮ ਕਰਕੇ ਇਸ ਦੀ ਥਾਂ ਤੇ ਕਮਿਊਨਿਟੀ ਮੇਲ ਬਾਕਸ ਲਾਏ ਜਾਣ। ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਕਾਰੋਬਾਰਾਂ ਦੀ ਰੋਜ਼ਾਨਾ ਡਿਲੀਵਰੀ ਜਾਰੀ ਰਹਿਣੀ ਚਾਹੀਦੀ ਹੈ। ਕੈਪਲਨ ਨੇ ਆਪਣੀ ਰਿਪੋਰਟ 'ਚ ਲਿਖਿਆ ਕਿ ਕੈਨੇਡਾ ਪੋਸਟ ਆਪਣੀ ਹੋਂਦ ਦੇ ਸੰਕਟ ਦਾ ਸਾਹਮਣਾ ਕਰ ਰਹੀ ਹੈ। ਜੇਕਰ ਸੋਚ ਸਮਝ ਕੇ ਪੜਾਅਵਾਰ ਅਤੇ ਤੁਰੰਤ ਬਦਲਾਅ ਨਾ ਲਏ ਗਏ ਤਾਂ ਇਸ ਦੀ ਮਾਲੀ ਹਾਲਤ ਹੋਰ ਖਰਾਬ ਹੋ ਜਾਵੇਗੀ। ਰਾਇਲ ਲੀਪੇਜ ਦੁਆਰਾ ਜਾਰੀ ਕੀਤੀ ਗਈ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਸਰਹੱਦ ਦੇ ਦੱਖਣ 'ਚ ਜਾਇਦਾਦ ਵਾਲੇ ਬਹੁਤ ਸਾਰੇ ਕੈਨੇਡੀਅਨਜ਼ ਨੇ ਜਾਂ ਤਾਂ ਇਸ ਨੂੰ ਵੇਚ ਦਿੱਤਾ ਹੈ ਜਾਂ ਵੇਚਣ ਬਾਰੇ ਵਿਚਾਰ ਕਰ ਰਹੇ ਨੇ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਪ੍ਰਸ਼ਾਸਨ ਮੁੱਖ ਕਾਰਨ ਜਾਪਦਾ ਹੈ। ਰਾਇਲ ਲੀਪੇਜ ਸਰਵੇਖਣ 'ਚ ਅਮਰੀਕਾ 'ਚ ਜਾਇਦਾਦਾਂ ਵਾਲੇ ਅੱਧੇ ਤੋਂ ਵੱਧ, ਭਾਵ 54% ਕੈਨੇਡੀਅਨਜ਼ ਨੇ ਦੱਸਿਆ ਕਿ ਉਹਨਾਂ ਨੇ ਜਾਂ ਤਾਂ ਆਪਣੀਆਂ ਜਾਇਦਾਦਾਂ ਵੇਚ ਦਿੱਤੀਆਂ ਨੇ ਜਾਂ ਵੇਚਣ ਦੀ ਯੋਜਨਾ ਬਣਾ ਰਹੇ ਨੇ। ਵੇਚਣ ਦੀ ਯੋਜਨਾ ਬਣਾ ਰਹੇ 62% ਲੋਕਾਂ ਨੇ ਕਿਹਾ ਕਿ ਇਸ ਦਾ ਮੁੱਖ ਕਾਰਨ ਸੰਯੁਕਤ ਰਾਜ 'ਚ ਮੌਜੂਦਾ ਰਾਜਨੀਤਿਕ ਪ੍ਰਸ਼ਾਸਨ ਹੈ। ਜਿਨ੍ਹਾਂ ਲੋਕਾਂ ਨੇ ਪਹਿਲਾਂ ਹੀ ਆਪਣੀਆਂ ਜਾਇਦਾਦਾਂ ਵੇਚ ਦਿੱਤੀਆਂ ਸਨ, ਉਹਨਾਂ ਵਿੱਚੋਂ 44% ਨੇ ਕਿਹਾ ਕਿ ਇਹ ਰਾਜਨੀਤਿਕ ਮਾਹੌਲ ਕਾਰਨ ਸੀ, ਜਦਕਿ 27% ਨੇ ਕਿਹਾ ਕਿ ਉਹਨਾਂ ਦੇ ਫੈਸਲੇ 'ਚ ਨਿੱਜੀ ਕਾਰਨਾਂ ਦਾ ਵੀ ਹੱਥ ਸੀ। ਰਾਇਲ ਲੀਪੇਜ ਦੇ CEO fill ਸੋਪਰ ਨੇ ਕਿਹਾ ਕਿ ਸੰਯੁਕਤ ਰਾਜ 'ਚ ਰਾਜਨੀਤਿਕ ਮਾਹੌਲ ਬਹੁਤ ਵੰਡ ਪਾਉਣ ਵਾਲਾ ਹੈ, ਜਿਸ ਕਾਰਨ ਬਹੁਤ ਸਾਰੇ ਕੈਨੇਡੀਅਨ ਇਸ ਗੱਲ ਤੇ ਮੁੜ ਵਿਚਾਰ ਕਰ ਰਹੇ ਨੇ ਕਿ ਉਹ ਆਪਣਾ ਸਮਾਂ ਤੇ ਪੈਸਾ ਕਿਵੇਂ ਤੇ ਕਿੱਥੇ ਖਰਚ ਕਰਦੇ ਨੇ। ਭਿਆਨਕ ਮੌਸਮੀ ਘਟਨਾਵਾਂ ਜਿਵੇਂ ਕਿ ਤੂਫਾਨ, ਹੜ੍ਹ ਅਤੇ ਜੰਗਲਾਂ ਦੀ ਅੱਗ ਵੀ ਇਸ ਸਾਲ ਆਪਣੀਆਂ ਜਾਇਦਾਦਾਂ ਵੇਚਣ ਵਾਲੇ 22% ਲੋਕਾਂ ਲਈ ਇੱਕ ਕਾਰਨ ਬਣੀਆਂ। ਰਾਇਲ ਲੀਪੇਜ ਨੇ ਕਿਹਾ ਹੈ ਕਿ ਕੈਨੇਡੀਅਨ ਫਸਟ ਦੀ ਭਾਵਨਾ ਰੀਅਲ ਅਸਟੇਟ ਬਾਜ਼ਾਰ 'ਚ ਆਪਣਾ ਰਾਹ ਬਣਾ ਰਹੀ ਹੈ। ਲਗਭਗ ਇੱਕ ਤਿਹਾਈ ਯਾਨੀ ਕਿ 32% ਲੋਕਾਂ ਨੇ ਕਿਹਾ ਕਿ ਉਹ ਇੱਕ ਅਮਰੀਕੀ ਜਾਇਦਾਦ ਦੀ ਵਿਕਰੀ ਤੋਂ ਪ੍ਰਾਪਤ ਹੋਣ ਵਾਲੀ ਆਮਦਨ ਨੂੰ ਕੈਨੇਡੀਅਨ ਰੀਅਲ ਅਸਟੇਟ ਬਾਜ਼ਾਰ 'ਚ ਮੁੜ ਨਿਵੇਸ਼ ਕਰਨਗੇ। ਅਮਰੀਕਾ 'ਚ ਕੈਨੇਡੀਅਨਸ ਦੀਆਂ ਜ਼ਿਆਦਾਤਰ ਜਾਇਦਾਦਾਂ ਛੁੱਟੀਆਂ ਵਾਲੇ ਘਰ ਨੇ, ਜਦਕਿ 18% ਨਿਵੇਸ਼ ਜਾਂ ਕਿਰਾਏ ਦੀਆਂ ਜਾਇਦਾਦਾਂ ਨੇ। ਹਾਲਾਂਕਿ 16% ਨੇ ਕਿਹਾ ਕਿ ਅਮਰੀਕਾ 'ਚ ਉਹਨਾਂ ਦੀ ਜਾਇਦਾਦ ਉਹਨਾਂ ਦਾ ਸੁੱਖ ਤੇ ਮੁੱਖ ਨਿਵਾਸ ਸੀ। ਸੋਪਰ ਨੇ ਕਿਹਾ ਕਿ ਕੈਨੇਡੀਅਨ ਸਾਲਾਂ ਤੋਂ ਅਮਰੀਕਾ ਦੇ ਰਿਹਾਇਸ਼ੀ ਰੀਅਲ ਅਸਟੇਟ ਬਾਜ਼ਾਰ 'ਚ ਸਭ ਤੋਂ ਮਹੱਤਵਪੂਰਨ ਵਿਦੇਸ਼ੀ ਨਿਵੇਸ਼ਕ ਰਹੇ ਨੇ।
ਤੇ ਜਾਇਦਾਦ ਦੀ ਵਿਕਰੀ ਦੀ ਇੱਕ ਵੱਡੀ ਲਹਿਰ ਖੇਤਰੀ ਅਰਥ ਵਿਵਸਥਾਵਾਂ ਤੇ ਇੱਕ ਸਪਸ਼ਟ ਅਸਰ ਛੱਡੇਗੀ। ਜੇਕਰ ਕੈਨੇਡੀਅਨ ਮਾਲਕ ਆਪਣੀ ਪੂੰਜੀ ਨੂੰ ਅਮਰੀਕੀ ਹਾਊਸਿੰਗ ਬਾਜ਼ਾਰ ਤੋਂ ਬਾਹਰ ਕੱਢਦੇ ਨੇ, ਤਾਂ ਫਲੋਰੀਡਾ, ਐਰੀਜ਼ੋਨਾ ਤੇ ਕੈਲੀਫੋਰਨੀਆ ਵਰਗੀਆਂ ਥਾਵਾਂ ਨੂੰ ਆਰਥਿਕ ਗਤੀਵਿਧੀਆਂ 'ਚ ਲੱਖਾਂ ਦਾ ਨੁਕਸਾਨ ਹੋ ਸਕਦਾ ਹੈ ਤੇ ਹਜ਼ਾਰਾਂ ਗੁਆਂਢੀ ਵੀ ਗੁਆਚ ਸਕਦੇ ਨੇ। ਪਾਰਲੀਮੈਂਟਰੀ ਬਜਟ ਅਫਸਰ ਦਾ ਅਨੁਮਾਨ ਹੈ ਕਿ ਅਗਲੇ 10 ਸਾਲਾਂ 'ਚ ਕੈਨੇਡਾ ਨੂੰ ਘਰਾਂ ਦੀ ਕਮੀ ਨੂੰ ਪੂਰਾ ਕਰਨ ਲਈ ਲਗਭਗ 3.2 ਮਿਲੀਅਨ ਨਵੇਂ ਘਰ ਬਣਾਉਣੇ ਪੈਣਗੇ, ਪਰ ਹੁਣ ਤੱਕ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਹੈ ਕਿ ਮੁਲਕ ਇਸ ਟੀਚੇ ਨੂੰ ਪੂਰਾ ਕਰਨ ਦੇ ਰਾਹ ਤੇ ਹੈ। ਤਾਜ਼ਾ ਰਿਪੋਰਟ ਅਨੁਸਾਰ ਅਗਲੇ 3 ਸਾਲਾਂ 'ਚ ਨਵੇਂ ਘਰਾਂ ਦੇ ਨਿਰਮਾਣ ਦੀ ਗਿਣਤੀ ਵਧੇਗੀ, ਪਰ ਇਸ ਤੋਂ ਬਾਅਦ ਇਹ ਵਾਪਸ ਪਹਿਲਾਂ ਵਾਲੀ ਆਮ ਦਰ ਤੇ ਆ ਜਾਵੇਗੀ। ਰਿਪੋਰਟ 'ਚ ਅੰਦਾਜ਼ਾ ਲਗਾਇਆ ਗਿਆ ਹੈ ਕਿ ਅਗਲੇ ਦਹਾਕੇ 'ਚ ਹਰ ਸਾਲ ਔਸਤਨ 2,27,000 ਘਰ ਤਿਆਰ ਹੋਣਗੇ। ਇਸ ਦੇ ਨਾਲ ਹੀ ਕੈਨੇਡਾ ਵੱਲੋਂ immigration ਟੀਚੇ ਘਟਾਉਣ ਕਾਰਨ ਨਵੇਂ ਘਰ ਬਣਨ ਦੀ ਗਿਣਤੀ 'ਚ ਵੀ ਤੇਜ਼ੀ ਨਾਲ ਕਮੀ ਆਉਣ ਦੀ ਉਮੀਦ ਹੈ। ਇਸ ਦਾ ਮਤਲਬ ਇਹ ਹੈ ਕਿ ਇੱਕ ਪਾਸੇ ਨਿਰਮਾਣ ਵਧੇਗਾ, ਦੂਜੇ ਪਾਸੇ ਮੰਗ ਘਟੇਗੀ, ਜੋ ਮਿਲ ਕੇ ਇਹਨਾਂ ਹਾਲਾਤਾਂ ਨੂੰ ਦਰੁਸਤ ਕਰ ਸਕਦੇ ਨੇ ਜੋ ਪਿਛਲੇ ਕੁਝ ਸਾਲਾਂ 'ਚ ਘਰਾਂ ਦੀ ਘੱਟ ਉਪਲਬਧਤਾ ਅਤੇ ਉੱਚੀਆਂ ਕੀਮਤਾਂ ਦਾ ਕਾਰਨ ਬਣੇ। ਬਜਟ ਅਫਸਰ ਅਨੁਸਾਰ ਅਗਲੇ 10 ਸਾਲਾਂ 'ਚ ਲਗਭਗ 2.5 ਮਿਲੀਅਨ ਨਵੇਂ ਘਰ ਬਣਨ ਦੀ ਉਮੀਦ ਹੈ, ਜੋ ਕਿ ਲੋੜੀਂਦੇ 3.2 ਮਿਲੀਅਨ ਘਰਾਂ ਨਾਲੋਂ ਕਾਫੀ ਘੱਟ ਹੈ। ਮਤਲਬ ਕੈਨੇਡਾ ਹਾਲੇ ਵੀ ਹਾਊਸਿੰਗ ਗੈਪ ਨੂੰ ਪੂਰਾ ਕਰਨ ਦੀ ਰਾਹ 'ਚ ਪਿੱਛੇ ਹੈ। ਸਕਾਰਬਰੋ ਵਿਖੇ ਦਿਨ ਦਿਹਾੜੇ ਗੋਲੀਬਾਰੀ ਦੌਰਾਨ 14 ਸਾਲਾਂ ਦੇ ਅੱਲ੍ਹੜ ਨੂੰ ਗੰਭੀਰ ਜ਼ਖਮੀ ਕਰਨ ਵਾਲੇ ਦੋ ਨਾਬਾਲਗਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਦੱਸਿਆ ਕਿ ਲਾਰੈਂਸ ਈਸਟ ਅਤੇ ਵਾਰਡਨ ਐਵਨਿਊ ਇਲਾਕੇ 'ਚ ਬਾਅਦ ਦੁਪਹਿਰ ਤਕਰੀਬਨ 4 ਵਜੇ 14 ਸਾਲ ਦਾ ਇੱਕ ਅੱਲ੍ਹੜ TTC ਦੀ ਬੱਸ 'ਚ ਸਵਾਰ ਹੋਇਆ ਤੇ ਬੱਸ 'ਚ ਮੌਜੂਦ ਦੋ ਹੋਰਨਾਂ ਨਾਬਾਲਗਾਂ ਨਾਲ ਉਸ ਦਾ ਝਗੜਾ ਹੋ ਗਿਆ। ਝਗੜੇ ਮਗਰੋਂ ਤਿੰਨੋਂ ਜਣਿਆਂ ਨੂੰ ਬੱਸ 'ਚੋਂ ਉਤਾਰ ਦਿੱਤਾ ਗਿਆ, ਪਰ ਇਸੇ ਦੌਰਾਨ ਇੱਕ ਸ਼ੱਕੀ ਨੇ ਪਿਸਤੌਲ ਕੱਢ ਲਈ ਤੇ 14 ਸਾਲ ਦੇ ਅੱਲ੍ਹੜ ਵੱਲ ਕਈ ਗੋਲੀਆਂ ਚਲਾ ਦਿੱਤੀਆਂ। ਪੁਲਿਸ ਮੁਤਾਬਕ ਅੱਲ੍ਹੜ ਦੀ ਲੱਤ 'ਚ ਗੋਲੀ ਲੱਗੀ ਤੇ ਉਸ ਨੇ ਜਾਨ ਬਚਾ ਕੇ ਦੌੜਨ ਦਾ ਯਤਨ ਕੀਤਾ, ਪਰ ਸ਼ੱਕੀਆਂ ਨੇ ਉਸ ਦਾ ਪਿੱਛਾ ਕਰਦਿਆਂ ਫੜ ਲਿਆ ਤੇ ਕੁੱਟਮਾਰ ਕੀਤੀ। 14 ਸਾਲ ਦੇ ਅੱਲ੍ਹੜ ਨੂੰ ਗੰਭੀਰ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ। ਇਸੇ ਦੌਰਾਨ ਟੋਰਾਂਟੋ ਦੇ Gun and Gang Task Force ਨੇ ਮਾਮਲਾ ਆਪਣੇ ਹੱਥਾਂ 'ਚ ਲੈਂਦਿਆਂ ਪੜਤਾਲ ਆਰੰਭ ਦਿੱਤੀ ਤੇ ਸ਼ੱਕੀਆਂ ਦੀ ਸ਼ਨਾਖਤ ਕਰਦਿਆਂ ਗ੍ਰਿਫਤਾਰ ਕਰ ਲਿਆ। ਹੁਣ ਆਰੋਪੀਆਂ ਖਿਲਾਫ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕੈਨੇਡਾ ਦੇ BC 'ਚ ਪੰਜਾਬੀ ਨੌਜਵਾਨ ਦੀ ਅਚਨਚੇਤ ਮੌਤ ਹੋਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਐਬਸਫੋਰਡ ਦੇ ਜੇ ਗਿੱਲ ਵੱਲੋਂ ਸਥਾਪਿਤ GoFundMe page ਮੁਤਾਬਕ ਤਜਿੰਦਰ ਸਿੰਘ ਧਾਲੀਵਾਲ ਉਰਫ ਕਿੰਦਾ ਕੁਝ ਸਮਾਂ ਪਹਿਲਾਂ ਹੀ ਕੈਨੇਡਾ ਆਇਆ ਸੀ ਤੇ ਅਚਾਨਕ ਤਬੀਅਤ ਵਿਗੜਨ ਮਗਰੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ। ਕਿੰਦਾ ਧਾਲੀਵਾਲ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਡਾਕਟਰਾਂ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਕਿੰਦਾ ਧਾਲੀਵਾਲ ਆਪਣੇ ਪਿੱਛੇ ਬਜ਼ੁਰਗ ਮਾਤਾ, ਪਤਨੀ ਅਤੇ ਦੋ ਬੱਚੇ ਛੱਡ ਗਿਆ ਤੇ ਭਾਈਚਾਰੇ ਵੱਲੋਂ ਉਸ ਦੀ ਦੇਹ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਅਮਰੀਕਾ ਦੇ ਯੂਟਾਹ ਸੂਬੇ 'ਚ ਟਰੱਕ ਹਾਦਸੇ ਦੌਰਾਨ ਰਾਜਨਵੀਰ ਸਿੰਘ ਦਮ ਤੋੜ ਗਿਆ ਸੀ, ਜਦਕਿ ਗ੍ਰੀਨ ਵੈਲੀ ਇਲਾਕੇ 'ਚ ਹਰਿਆਣਾ ਨਾਲ ਸੰਬੰਧਿਤ ਆਸ਼ੀਸ਼ ਮਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਭਾਰਤੀ ਜੋੜੇ ਵੱਲੋਂ ਸ਼ਰਣ ਮੰਗਣ ਵਾਲੀਆਂ ਅਰਜ਼ੀਆਂ ਹੋਈਆਂ ਰੱਦ, ਅਦਾਲਤ ਨੇ ਵਾਪਸ ਜਾਣ ਦੇ ਖਤਰੇ ਦੀ ਦਲੀਲ ਨੂੰ ਮੰਨਿਆ ਗਲਤ। ਸਾਬਕਾ ਐਮਐਲਏ Prabh Gill ਦੇ ਪੁੱਤਰ ਦਾ ਦੇਹਾਂਤ, ਕੈਲਗਰੀ 'ਚ ਵਾਪਰੇ ਸੜਕ ਹਾਦਸੇ 'ਚ ਗੁਆਈ ਜਾਨ। ਲੇਬਲਾਂ ਦੀ ਅਮਰੀਕੀ ਹਮਰੁਤਬਾ ਨਾਲ ਬੈਠਕ ਰਹੀ ਉਸਾਰੂ, ਕੈਨੇਡਾ ਵੱਲੋਂ ਜਵਾਬੀ ਟੈਰਿਫ ਹਟਾਉਣ ਮਗਰੋਂ ਹੋਈ ਮੁਲਾਕਾਤ। ਕੈਨੇਡਾ ਪੋਸਟ ਨੂੰ ਦੂਸਰੀ ਤਿਮਾਹੀ 'ਚ $407 ਮਿਲੀਅਨ ਦਾ ਘਾਟਾ, ਗਾਹਕਾਂ ਨੇ ਹੋਰ ਡਿਲੀਵਰੀ ਕੰਪਨੀਆਂ ਨੂੰ ਤਰਜੀਹ ਦੇਣੀ ਕੀਤੀ ਸ਼ੁਰੂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.